ਬਾਪੂ ਜੀ, ਪਿਛਲੇ ਲਗਭਗ 2017 ਤੋਂ ਬਾਅਦ ਪੰਜਾਬ ਦੀ ਸਿੱਖ ਸਿਆਸਤ ਉਬਾਲੇ ਖਾਂਦੀ ਫਿਰਦੀ ਆ।
ਜੀ
ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਰਾਜ 15-20 ਸਾਲ ਭੋਗਿਆ, ਚਾਹੇ ਉਹ ਬਾਗੀ ਆ ਤੇ ਚਾਹੇ ਦਾਗੀ ਆ, ਇਹ ਰੌਲਾ ਪਾ ਰਹੇ ਕਿ ਸੁਖਬੀਰ ਸਿੰਘ ਬਾਦਲ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ।
ਕਿਹੜੀ ਮਿਸਾਲੀ, ਪਤਾ ਤਾਂ ਲੱਗਿਆ ਤੇ ਗਿਰਾਵਟਾਂ ਸਾਰੇ ਧਰਮਾਂ ਚ ਆਉਂਦੀਆਂ ਕੋਈ ਦੋ ਰਾਵਾਂ ਨਹੀਂ ਹਨਾ, ਸਮੇਂ ਸਮੇਂ ਨਾਲ ਜਦੋਂ ਚੌਧਰ ਆ ਜੇ, ਚੌਧਰ ਦਾ ਮਤਲਬ ਗਿਰਾਵਟ, ਫਿਰ ਚੌਧਰ ਸੇਵਾ ਨਹੀਂ।
ਜੀ। ਸਮੇਂ-ਸਮੇਂ ਨਾਲ। ਜੀ ਜੀ। ਮਤਲਬ ਅਕਾਲ ਤਖਤ ਨੂੰ ਮਹਾਰਾਜਾ ਨੇ ਇੰਨਾ ਤਾਕਤਵਰ ਹੋਣ ਦੇ ਅੱਖਾਂ ਨਹੀਂ ਦਿਖਾਈਆਂ।
ਹਾਂ, ਦਿਖਾਈ ਅਧਿਕਾਰੀਆਂ ਨੇ ਸਮਝੌਤਾ ਕੀਤਾ ਸੀ, ਇੰਗਲੈਂਡ ਦੀ ਸਰਕਾਰ ਨੇ ਸਮਝੌਤਾ ਨਹੀਂ ਕੀਤਾ ਸੀ, ਇਹ ਵੀ ਦੱਸਿਆ।
ਜੀ ਜੀ ਜੀ।
ਬਹੁਤ ਵੱਡਾ ਭੁਲੇਖਾ ਖਾ ਜਾਂਦੇ ਅਕਸਰ।
ShiromaniAkaliDal ਦਾ ਭਵਿੱਖ ਖਤਰੇ 'ਚ ਹੈ ਕਿ ਸੁਖਬੀਰ ਸਿੰਘ ਬਾਦਲ ਪਰਿਵਾਰ ਦਾ?
ਨਹੀਂ, ਅਕਾਲੀ ਦਲ ਦਾ ਭਵਿੱਖ ਖਤਰੇ 'ਚ ਨਹੀਂ, ਬਾਦਲ ਪਰਿਵਾਰ ਦਾ ਖਤਰੇ 'ਚ।
ਜੀ
ਹੁਣ ਗਿੱਦੜਬਾਹੇ ਉਹ ਕਿਹੜਾ ਡਿੰਪੀ ਕੇ ਕੌਣ ਹੈ?
ਜੀ। ਹਰਦੀਪ ਸਿੰਘ ਡਿੰਪੀ
ਡਿੰਪੀ ਉਹਦਾ ਅਸੀਂ ਚੱਲੇ ਜੀ ਆਪ ਪਾਰਟੀ ਜੁਆਇਨ ਕਰ ਰਿਹਾ।
ਸੁਖ।
ਹੁਣ ਅਕਾਲ ਤਖਤ ਤੇ ਕਬਜ਼ਾ ਕੌਣ ਕਰਦਾ? ਜਿਹਨੂੰ ਵੋਟਾਂ ਅਸੀਂ ਪਾਉਂਦੇ ਆ, ਤੇ ਵੋਟਾਂ ਅਸੀਂ ਸਿੱਖ ਪਾਉਂਦੇ ਆ।
ਜੀ।
ਹਾਂ,
ਪਰ ਇਹ ਖੁੱਲੇ ਦਿਲ ਨਾਲ ਇਦਾਂ ਕਿਉਂ ਨਹੀਂ ਕਹਿੰਦੇ ਵੀ ਹਾਂ ਸਾਤੋਂ ਆ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ?
ਨਹੀਂ ਵੇਖੋ, ਨਹੀਂ ਪਤਾ ਗੱਲ ਕੋਈ ਅਹਿਮਦ ਸ਼ਾਹ ਅਬਦਾਲੀ ਨੂੰ ਤਾਂ ਨਹੀਂ ਪੈ ਗਏ ਕਿਸੇ ਨੂੰ, ਮਿੰਨਤਾਂ ਹੀ ਕਰਦੇ ਫਿਰਦੇ ਸੀ, ਅੱਜ ਵੀ ਮਿੰਨਤਾਂ ਕਰਦੇ ਫਿਰਦੇ ਆ।
ਇਹ ਜਾਣੇ ਅਣਜਾਣੇ ਵਾਲਾ ਸ਼ਬਦ ਕਿਉਂ? ਜੀ ਜੀ ਜੀ
ਆ ਲੋਕਾਂ ਨੇ ਪਿੱਛੇ ਸਾਰੇ ਹਰਾਤੇ ਕਿ ਨਹੀਂ?
ਜੀ
ਉੱਥੇ ਦਾ ਬਹੁਤ ਵੱਡਾ ਡੇਰਾ ਹੈ, ਪ੍ਰਭਾਵ ਵੀ ਬਹੁਤ ਹੈ, ਇਹ ਵੀ ਨਾਲ ਹੈ।
ਜੀ ਜੀ ਜੀ
ਇਹਦੇ ਮਗਰ ਇੰਨੇ ਲੋਕ ਵੋਟਾਂ ਪਾਉਂਦੇ ਨੇ ਕਿ ਅਕਾਲੀ ਦਲ ਦੇ 27-27 MLA ਹਰਾਏ ਇਹਨਾਂ ਨੇ। ਉਹ ਤਾਂ ਹੁਣ ਬਾਬੇ ਨੂੰ ਸਜ਼ਾ ਹੋਈ ਹੈ, ਲੋਕੀ ਕਹਿੰਦੇ ਐ ਬਾਬੇ ਨੇ ਤਾਂ ਭਾਈ ਕਲਯੁਗ ਨੂੰ ਆਪਦੇ ਸਿਰ ਤੇ ਲੈ ਲਿਆ।
ਜੀ। ਮਤਲਬ ਆਪਣੀਆਂ ਕਰਤੂਤਾਂ ਦੀ ਸਜ਼ਾ ਨਹੀਂ ਭੁਗਤ ਰਿਹਾ, ਉਹਨਾਂ ਦੇ ਮੁਤਾਬਕ ਆ ਵੀ ਉਹ।
ਹਾਂ ਨਾ, ਨਹੀਂ, ਬਾਬੇ ਨੇ ਕੁਝ ਨਹੀਂ ਕੀਤਾ ਇਹਦੇ, ਉਹ ਤਾਂ ਕਲਯੁਗ ਆਪਦੇ ਸਿਰ ਤੇ ਲੈ ਲਿਆ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ gurnamsinghbilga ਤੇ ਮੇਰੇ ਨਾਲ ਮੌਜੂਦ ਨੇ BapuBalkaur Singh ਜੀ, ਸਾਬਕਾ ਐਕਸਾਈਜ਼ ਅਧਿਕਾਰੀ। ਕਰਦੇ ਹਾਂ ਉਹਨਾਂ ਨਾਲ ਕੁਝ ਗੱਲਾਂ ਬਾਤਾਂ ਕਿ ਪਿਛਲੇ ਸਮੇਂ ਦੇ ਵਿੱਚ ਸਿੱਖ ਸਿਆਸਤ ਨੇ ਕਾਫੀ ਉਬਾਲ ਲਏ ਨੇ, ਕੀ ਹਾਲਾਤ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦਿਖਦਾ ਆ। ਕਰਦੇ ਹਾਂ BapuBalkaur Singh ਜੀ ਨਾਲ ਗੱਲਬਾਤ। ਬਾਜੀ ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਪਿਛਲੇ ਲਗਭਗ 2017 ਤੋਂ ਬਾਅਦ ਪੰਜਾਬ ਦੀ ਸਿੱਖ ਸਿਆਸਤ ਉਬਾਲੇ ਖਾਂਦੀ ਫਿਰਦੀ ਆ।
ਜੀ। ਹੂੰ
ਖਲਾਅ ਇੰਨਾ ਪੈਦਾ ਹੋ ਗਿਆ ਕਿ ਉਸ ਖਲਾਅ ਨੂੰ ਭਰਨ ਲਈ ਹਰ ਬੰਦਾ ਇਸ ਵੇਲੇ ਤਤਪਰ ਆ ਵੀ ਕਿਹੜੀ ਘੜੀ ਸਾਨੂੰ ਮੌਕਾ ਮਿਲ ਜਵੇ।
ਹੂੰ
ਵੱਖ-ਵੱਖ ਜਥੇਬੰਦੀਆਂ ਜਾਂ ਵੱਖ-ਵੱਖ ਧਿਰਾਂ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਮੰਗ ਕਰ ਰਹੀਆਂ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ ਤੇ ਜਿਹੜਾ ਇਹਨਾਂ ਨੇ ਕੁਤਾਹੀਆਂ ਕੀਤੀਆਂ, ਗੁਨਾਹ ਕੀਤੇ ਆ, ਉਹ ਤਾਂ ਬਜਰ ਗੁਨਾਹ ਕਹਿੰਦੇ ਆ।
ਹੂੰ ਹੂੰ ਬਜਰ ਗੁਨਾਹ ਕਹਿੰਦੇ
ਇਸੇ ਤਰ੍ਹਾਂ ਇਤਿਹਾਸ ਦੱਸਦਾ ਆ ਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਜਦੋਂ ਉਹਨਾਂ ਤੋਂ ਕੋਈ ਕੁਤਾਹੀ ਹੋਈ ਸੀ ਰਾਜ ਕਰਦਿਆਂ, ਤੇ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਅਕਾਲੀ ਫੂਲਾ ਸਿੰਘ ਨੇ ਉਹਨਾਂ ਨੂੰ ਥੰਮਲੇ ਦੇ ਨਾਲ ਬੰਨ੍ਹ ਕੇ, ਹਾਂਜੀ, ਕੋੜੇ ਮਾਰਨ ਦੀ ਸਜ਼ਾ ਦਿੱਤੀ ਸੀ।
ਜੀ, ਫੂਲਾ ਸਿੰਘ
ਇਹ ਤੁਹਾਨੂੰ ਕੀ ਲੱਗਦਾ ਕਿ ਉਸ ਵੇਲੇ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਹਾਂ, ਉਸ ਵੇਲੇ ਦੀਆਂ ਹੋਈਆਂ ਕੁਤਾਹੀਆਂ, ਹਾਂ, ਉਸ ਤੋਂ ਬਾਅਦ ਉਹ ਅਕਾਲ ਤਖਤ ਤੇ ਮਹਾਰਾਜਾ ਰਣਜੀਤ ਸਿੰਘ ਦਾ ਪੇਸ਼ ਹੋਣਾ, ਅਕਾਲ ਤਖਤ ਦੇ ਜਥੇਦਾਰ ਦੀ ਏਡਾ ਵੱਡਾ ਅਹੁਦਾ, ਪਦਵੀ, ਮਰਿਆਦਾ, ਹਾਂ, ਤੇ ਉਹਦੀ ਸਜ਼ਾ ਦੇਣੀ। ਉਸ ਵੇਲੇ ਦਾ ਸਿੱਖ, ਹਾਂ, ਅੱਜ ਦਾ ਸਿੱਖ ਤੇ ਅੱਜ ਦਾ ਅਕਾਲ ਤਖਤ ਤੇ ਅੱਜ ਦੇ ਅਕਾਲ ਤਖਤ ਦਾ ਜਥੇਦਾਰ, ਜੀ, ਕੀ ਫਰਕ ਮੰਨਦੇ ਹੋ?
ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਇਹ ਤਾਂ ਪੱਕੀ ਗੱਲ ਹੈ ਕਿ ਸਿੱਖੀ ਦਾ ਕਿਰਦਾਰ ਬਹੁਤ ਵੱਡਾ ਹੁੰਦਾ ਸੀ। ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਸਿੱਖੀ ਦਾ ਕਿਰਦਾਰ ਬਹੁਤ ਵੱਡਾ ਸੀ। ਜੀ। ਗੁਰੂ ਗ੍ਰੰਥ ਸਾਹਿਬ ਵੇਲੇ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿਰਦਾਰ ਇੰਨਾ ਉੱਚਾ ਵੀ ਹੋ ਸਕਦਾ ਹੈ। ਜੀ। ਬੰਦਾ ਬਹਾਦਰ ਵੇਲੇ ਕਿਰਦਾਰ ਬਹੁਤ ਉੱਚਾ ਸੀ। ਜੀ। ਪਰ ਉਸ ਵਕਤ ਵੀ ਮਸੰਦ, ਜੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਜ਼ਾ ਦਿੱਤੀ ਦਸਵੇਂ ਪਾਤਸ਼ਾਹ ਨੇ, ਜੀ, ਉਹਨਾਂ 'ਚ ਗਿਰਾਵਟ ਆ ਚੁੱਕੀ ਸੀ।
ਮਤਲਬ ਉਸ ਵੇਲੇ ਤੱਕ ਆ ਗਈ ਸੀ।
ਉਹ ਪੂਜਾ ਖਾਣੇ ਲੋਕ ਬਣ ਗਏ ਸੀ। ਜੀ। ਗਿਰਾਵਟਾਂ ਸਾਰੇ ਧਰਮਾਂ 'ਚ ਆਉਂਦੀਆਂ। ਜੀ। ਇਹ 'ਚ ਕੋਈ ਦੋ ਰਾਵਾਂ ਸਮੇਂ ਸਮੇਂ ਨਾਲ।
ਸਮੇਂ ਸਮੇਂ ਨਾਲ।
ਜਦੋਂ ਚੌਧਰ ਆ ਜੇ, ਜੀ, ਚੌਧਰ ਦਾ ਮਤਲਬ ਗਿਰਾਵਟ, ਫਿਰ ਚੌਧਰ ਸੇਵਾ ਨਹੀਂ ਹੁੰਦੀ। ਜੀ। ਹਾਂਜੀ, ਫਿਰ ਹੁਣ ਆਪਾਂ ਸਮਝੋ ਵੀ ਮਹਾਰਾਜਾ ਰਣਜੀਤ ਸਿੰਘ ਰਾਜਾ ਬਣ ਗਿਆ। ਜੀ। ਪੰਜਾਬ ਦਾ ਬਹੁਤ ਤਕੜਾ ਰਾਜਾ ਬਣ ਗਿਆ। ਜੀ। ਮਹਾਰਾਜੇ ਦਾ ਦਰਜਾ ਦਿੱਤਾ ਗਿਆ। ਜੀ। ਉਦੋਂ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਨੇ ਛੱਤਰੀ ਖਾਧੇ 1300 ਈਸਵੀ ਤੋਂ ਲੈ ਕੇ, ਜੀ, ਤੇ ਮਹਾਰਾਜਾ ਰਣਜੀਤ ਸਿੰਘ ਤੱਕ। ਜੀ। ਉਹਦੇ ਗੱਦੀ ਤੇ ਬੈਠਣ ਤੋਂ ਥੋੜ੍ਹਾ ਚਿਰ ਪਹਿਲਾਂ, ਜੀ, ਜਦੋਂ ਅਹਿਮਦ ਸ਼ਾਹ ਅਬਦਾਲੀ ਤੇ ਇੱਕ ਹੋਰ ਸੀ, ਜਿਹਨੇ ਮੁਗਲਾਂ ਦੇ ਹਮਲਾ ਕਰਕੇ ਤੇ, ਜੀ, ਦਿੱਲੀ ਨੂੰ ਲੁੱਟਿਆ ਕੁੱਟਿਆ ਸੀਗਾ, ਜੀ, ਨਾਦਰ ਸ਼ਾਹ। ਜੀ। ਹਾਂ, ਇਹ ਸਾਰੇ ਇਹ ਪੀੜਾਂ ਪੰਜਾਬ ਨੇ ਵੀ ਹੰਢਾਈਆਂ, ਕਿਉਂਕਿ ਇਹਦੇ ਵਿੱਚ ਦੀ ਆਉਂਦੇ ਸੀ ਨਾ। ਜੀ। ਮਾਰੋ ਮਾਰ ਰਸਤਾ ਇਹ ਸੀਗਾ।
ਰਸਤਾ ਇਹ ਸੀਗਾ।
ਪਰ ਇਹ ਵੀ ਰਣਜੀਤ ਸਿੰਘ ਦੇ ਰਾਜ ਨਾਲ ਇੱਕ ਪੰਜਾਬ 'ਚ ਸ਼ਾਂਤੀ ਕਾਇਮ ਹੋਈ। ਜੀ। ਖੇਤੀਬਾੜੀ ਕਾਇਮ ਹੋਈ। ਜੀ। ਵਪਾਰ ਕਾਇਮ ਹੋਇਆ। ਜੀ। ਲੋਕਾਂ ਦੇ ਅੰਦਰ ਸ਼ਾਂਤੀ ਆਈ ਵੀ ਹਾਂ। ਨਹੀਂ ਤਾਂ ਆਪਾਂ ਇਹ ਸੋਚਦੇ ਸੀ ਵੀ ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹ ਦਾ। ਜੀ। ਵੀ ਇੱਕ ਡੰਗ ਦਾ ਭਰੋਸਾ ਨਹੀਂ ਸੀ। ਜੀ। ਦੂਜੇ ਦੀ ਤਾਂ ਗੱਲ ਹੀ ਛੱਡੋ। ਜੀ। ਜਿਹੜਾ ਖਾ ਲਿਆ ਉਹ ਆਪਦਾ, ਜਿਹੜਾ ਬਚ ਗਿਆ ਉਹ ਅਹਿਮਦ ਸ਼ਾਹ ਲੈ ਜੂ। ਜੀ। ਇੰਨੇ ਲੁਟੇਰੇ ਆਉਂਦੇ ਸੀ। ਜੀ। ਰਣਜੀਤ ਸਿੰਘ ਨੇ ਇਹਨਾਂ ਲੁਟੇਰਿਆਂ ਨੂੰ ਬੰਦ ਕਰਤਾ ਸੀ। ਜੀ। ਉਹਦੇ ਹੁੰਦਿਆਂ ਕਿਸੇ ਲੁਟੇਰੇ ਦੀ ਜਿਉਂਦਿਆਂ ਘੱਟੋ ਘੱਟ, ਜੀ, ਹਿੰਮਤ ਨਹੀਂ ਪਈ। ਜੀ। ਉਹਦਾ ਪ੍ਰਤਾਪ ਇੰਨਾ ਸੀ ਕਿ ਅੰਗਰੇਜ਼ਾਂ ਨੂੰ ਵੀ ਉਹਦੇ ਨਾਲ ਸਮਝੌਤਾ ਕਰਨਾ ਪਿਆ। ਜੀ। ਹਾਲਾਂਕਿ ਅੰਗਰੇਜ਼ਾਂ ਦਾ ਜਿਹੜਾ ਸਮਝੌਤਾ ਸੀ, ਇੱਕ ਬਹੁਤ ਵੱਡੀ ਸ਼ਰਾਰਤ ਸੀ। ਜੀ। ਜਿਹਨੂੰ ਆਪਾਂ ਅੰਗਰੇਜ਼ ਕਹਿੰਦੇ ਹਾਂ, ਅੰਗਰੇਜ਼ ਨਾ ਕਹੋ ਉਹਨਾਂ ਨੂੰ, ਈਸਟ ਇੰਡੀਆ ਕੰਪਨੀ ਦੇ ਅਧਿਕਾਰੀਆਂ ਨੇ ਸਮਝੌਤਾ ਕੀਤਾ ਸੀ। ਜੀ। ਇੰਗਲੈਂਡ ਦੀ ਸਰਕਾਰ ਨੇ ਸਮਝੌਤਾ ਨਹੀਂ ਕੀਤਾ ਸੀ। ਜੀ। ਇਹ ਵੀ ਦੱਸੀਏ ਤੁਹਾਨੂੰ। ਜੀ। ਬਹੁਤ ਵੱਡਾ ਭੁਲੇਖਾ ਖਾ ਜਾਂਦੇ ਆ ਅਕਸਰ, ਜੀ, ਵੀ ਅੰਗਰੇਜ਼ਾਂ ਨੇ ਜੀ ਰਣਜੀਤ ਸਿੰਘ ਨਾਲ ਸਮਝੌਤਾ ਕਰ ਲਿਆ। ਜੀ। ਅੰਗਰੇਜ਼ ਕਿਹੜੇ ਸੀ ਉਹ? ਈਸਟ ਇੰਡੀਆ ਕੰਪਨੀ ਦੇ ਅਧਿਕਾਰੀ। ਜੀ। ਉਹਨਾਂ ਨੇ ਸਮਝੌਤਾ ਕੀਤਾ ਸੀ। ਜੀ। ਅੰਗਰੇਜ਼ ਸਰਕਾਰ ਨੇ ਕੋਈ ਸਮਝੌਤਾ ਨਹੀਂ ਕੀਤਾ ਸੀ। ਜੀ। ਉਹਦਾ ਤਾਂ ਇੱਥੇ ਕੰਮ ਹੀ ਕੋਈ ਨਹੀਂ ਸੀ। ਜੀ। ਤੁਹਾਡੇ ਮੁਲਕ ਨੂੰ ਸਾਰੇ ਨੂੰ ਈਸਟ ਇੰਡੀਆ ਕੰਪਨੀ ਹੀ ਜਿੱਤ ਕੇ ਲੈ ਗਈ ਸੀ। ਜੀ। ਅਸਲ ਕਹਾਣੀ ਇਹ ਹੈ। ਜੀ। ਹਾਂਜੀ।
ਤੇ ਜਿਵੇਂ ਉਹਨਾਂ ਨੇ ਕੁਤਾਹੀ ਕੀਤੀ ਆਪਣੇ ਰਾਜ ਦੇ ਦੌਰਾਨ, ਤੇ ਉਸ ਵੇਲੇ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਦੇ ਕੇ ਅਕਾਲ ਤਖਤ ਸਾਹਿਬ ਦਾ ਰੁਤਬਾ ਜਿਹੜਾ ਸੀਗਾ, ਉਹ ਬਰਕਰਾਰ ਰੱਖਿਆ ਤੇ ਦੱਸਿਆ ਕਿ ਵਾਕਿਆ ਹੀ ਇਹ ਅਕਾਲ ਤਖਤ ਦੇ ਜਥੇ ਸਾਹਮਣੇ ਕੋਈ ਰਾਜਾ ਮਹਾਰਾਜਾ ਕੋਈ ਚੀਜ਼ ਨਹੀਂ ਹੈ। ਹਾਂ। ਉਸ ਸਮੇਂ ਦਾ ਫਿਰ ਅਕਾਲ ਤਖਤ ਸਾਹਿਬ ਦਾ ਰੁਤਬਾ ਤੇ ਅੱਜ ਦਾ ਰੁਤਬਾ, ਹਾਂਜੀ, ਤੇ ਜਿਵੇਂ ਮੰਗ ਹੋ ਰਹੀ ਆ ਕਿ ਸੁਖਬੀਰ ਬਾਦਲ ਨੂੰ ਵੀ ਇਹਨਾਂ ਦੀਆਂ ਕੁਤਾਹੀਆਂ ਦੀ ਸਜ਼ਾ ਜਿਹੜੀ ਆ, ਉਹ ਮਿਲਣੀ ਚਾਹੀਦੀ ਆ। ਕਿਵੇਂ ਦੇਖਦੇ ਇਸ ਚੀਜ਼ ਨੂੰ?
ਦੇਖੋ, ਇਸ ਤਰ੍ਹਾਂ ਹੈ ਵੀ ਉਸ ਵਕਤ ਜਿਹੜਾ ਨਾ ਮੋਨਾਰਕੀਕਲ ਸਿਸਟਮ ਸੀ, ਜੀ। ਮਹਾਰਾਜਾ ਰਣਜੀਤ ਸਿੰਘ ਵੇਲੇ। ਜੀ। ਜਿਵੇਂ ਕਹਿੰਦੇ ਵੀ ਇਹ ਦਿੱਲੀ ਦਾ ਤਖਤ ਹੈ। ਜੀ। ਤੇ ਛੇਵੇਂ ਪਾਤਸ਼ਾਹ ਨੇ ਕਿਹਾ ਵੀ ਹੋਣਾ ਹੈ, ਜੀ, ਸਾਡਾ ਅਕਾਲ ਤਖਤ ਹੈ।
ਜੀ, ਛੇਵੀਂ ਪਾਤਸ਼ਾਹੀ।
ਕਿਉਂਕਿ ਡਿਵਾਈਨ ਥਿਊਰੀ ਨਾਲ ਜੋੜਤਾ ਵੀ ਸਾਡਾ ਤਾਂ ਵਾਹਿਗੁਰੂ ਦਾ ਹੈ। ਜੀ। ਅਕਾਲ ਦਾ ਤਖਤ ਹੈ, ਬਾਦਸ਼ਾਹ ਹੈ ਤੇ ਇਹਦੇ ਸਾਹਮਣੇ ਕੀ ਚੀਜ਼ ਹੈ?
ਮਤਲਬ ਤੁਹਾਡਾ ਹੋਊ ਦਿੱਲੀ ਦਾ ਤਖਤ, ਸਾਡਾ ਅਕਾਲ
ਸਾਡਾ ਤਾਂ ਅਕਾਲ ਤਖਤ ਹੈ। ਜੀ। ਡਿਵਾਈਨ ਦਾ ਤਖਤ ਹੈ, ਮਤਲਬ ਕਿ ਜਿਹੜੀ ਆਪਾਂ ਰੂਹਾਨੀਅਤ। ਜੀ। ਹਾਂਜੀ, ਇਹ ਸਾਡਾ ਤਖਤ ਹੈ। ਜੀ। ਸੱਚੇ ਪਾਤਸ਼ਾਹ ਕਹਿ ਲਓ, ਅਕਾਲ ਪੁਰਖ ਕਹਿ ਲਓ, ਭਗਵਾਨ ਕਹਿ ਲਓ, ਇਹ ਸਾਡਾ ਤਖਤ, ਠੀਕ ਹੈ ਨਾ? ਜੀ। ਜਿਵੇਂ ਆਪਾਂ ਕਹਿੰਦੇ ਅਕਾਲ ਪੁਰਖ ਵਾਹਿਗੁਰੂ। ਜੀ। ਅਕਸਰ ਕਹਿੰਦੇ ਨਾ, ਉਹਦੇ ਨਾਂ ਤੇ ਅਕਾਲ ਤਖਤ ਵੱਜਿਆ ਹੈ। ਜੀ। ਵੀ ਤੁਹਾਡੇ ਤਖਤ ਦਾ ਕਾਲ ਪੈ ਸਕਦਾ ਹੈ। ਜੀ। ਖ਼.ਤ.ਮ ਹੋ ਸਕਦਾ ਹੈ, ਇਹ ਅਕਾਲ ਹੈ। ਜੀ। ਇਹ ਟੁੱਟੂਗਾ, ਖ਼.ਤ.ਮ ਨਹੀਂ ਹੋਊਗਾ। ਜੀ। ਇਹ ਹੈ। ਉਸ ਵਕਤ ਦੀ ਉਹਨਾਂ ਦੀ ਇਹ ਚਿੰਤਨ ਸੀ, ਪੈਦਾ ਕੀਤਾ ਤੇ ਐਸਟੈਬਲਿਸ਼ ਕਰਤਾ, ਸਥਾਪਿਤ ਕਰਤਾ। ਜੀ। ਇਸ ਕਰਕੇ ਰਣਜੀਤ ਸਿੰਘ ਬੇਸ਼ੱਕ ਬਹੁਤ ਆਪਦੇ ਵੇਲੇ ਦਾ ਹਿੰਦੁਸਤਾਨ ਦੇ ਸਾਰੇ ਰਾਜਿਆਂ ਨਾਲੋਂ ਜ਼ਿਆਦਾ ਪ੍ਰਭਾਵਸ਼ਾਲੀ ਤੇ ਸ਼ਕਤੀਸ਼ਾਲੀ ਸੀ। ਜੀ। ਉਹਦੀ ਪ੍ਰਤਿਭਾ ਬਹੁਤ ਸੀ। ਜੀ। ਹੈਂ, ਤੇ ਉਹਦੇ ਰਾਜ ਸ਼ਾਂਤੀ ਬੜੀ ਸੀ। ਜੀ। ਉਹਦੇ ਰਾਜ ਦੇ ਵਿੱਚ ਖੇਤੀਬਾੜੀ ਵਧੀ। ਜੀ। ਵਪਾਰ ਵਧਿਆ। ਜੀ। ਅਮਨ ਚੈਨ ਵਧਿਆ। ਜੀ। ਭਾਈਚਾਰਾ ਵਧਿਆ। ਜੀ। ਕਲਾ ਵਧੀ। ਜੀ। ਕਲਾ। ਹੁਣ ਜਿਹੜੀ ਕਈ ਵਾਰੀ ਮਹਾਰਾਜਾ ਰਣਜੀਤ ਸਿੰਘ ਦੇ ਸੰਪਰਕ 'ਚ ਇੱਕ ਮੋਰਾਂ ਨਾਂ ਦੀ ਔਰਤ ਆਈ। ਜੀ। ਉਹ ਸਾਰੇ ਪੰਜਾਬ ਦਾ ਬਾਦਸ਼ਾਹ ਹੈ। ਜੀ। ਮੋਰਾਂ ਨੂੰ ਵੀ ਉਹਦੇ ਕੋਲੇ ਆਉਣ ਦਾ ਅਧਿਕਾਰ ਹੈ। ਜੀ। ਔਰ ਉਹ ਬਹੁਤ ਵੱਡੀ ਕਲਾਕਾਰ ਸੀ। ਜੀ। ਬੜੀ ਸਿਆਣੀ ਸੀ। ਜੀ। ਤੇ ਮਹਾਰਾਜਾ ਜੇ ਆਪਦੇ ਮੁਲਕ ਦੇ ਕਲਾਕਾਰਾਂ ਦੀ ਕਦਰ ਨਾ ਕਰੇ, ਜੀ, ਤੇ ਫਿਰ ਕਿਹੜਾ ਕਰੂਗਾ? ਜੀ। ਠੀਕ ਹੈ ਨਾ? ਜੀ। ਪਰ ਸਾਡੇ ਇਥੋਸ ਵਿੱਚ ਕਲਾਕਾਰਾਂ ਨੂੰ ਚੰਗੇ ਸ਼ਬਦਾਂ ਨਾਲ ਨਹੀਂ ਬੁਲਾਇਆ ਜਾਂਦਾ। ਜੀ। ਜਾਂ ਸਮਝਿਆ ਜਾਂਦਾ। ਜੀ। ਤੇ ਅਸੀਂ ਤਾਂ ਹੁਣ ਜੇ ਆਪਾਂ ਸ਼ਬਦ ਕਹੀਏ ਤੇ ਆਪਣਾ ਵੀ ਜ਼ੁਬਾਨ ਦਾ ਜਿਹੜਾ ਸਵਾਦ ਕੌੜਾ ਹੋ ਜਾਂਦਾ ਹੈ, ਜੀ, ਜੋ ਮੋਰਾਂ ਨੂੰ ਅਸੀਂ ਸ਼ਬਦ ਕਹੇ। ਜੀ। ਸਾਨੂੰ ਨਹੀਂ ਕਹਿਣੇ ਚਾਹੀਦੇ ਸੀ। ਕਲਾ ਨੂੰ ਕਲਾ ਨਾਲ ਹੀ ਜੋੜ ਕੇ ਰੱਖਣਾ ਚਾਹੀਦਾ ਸੀ। ਜੀ। ਪਰ ਕਿਉਂਕਿ ਅਸੀਂ ਇਸ ਗੱਲ ਨੂੰ ਚੰਗਾ ਨਾ ਮੰਨਿਆ, ਜੀ। ਅਕਾਲੀ ਫੂਲਾ ਸਿੰਘ ਉੱਥੇ ਆਪਣਾ ਜਥੇਦਾਰ ਸੀ। ਜੀ। ਉਹਨਾਂ ਨੇ ਇਹਦੀ ਪੇਸ਼ੀ ਪਵਾ ਲਈ। ਜੀ। ਤੇ ਇਹਨੇ ਕੋਈ ਹਿੱਚ ਨਹੀਂ ਕੀਤੀ, ਕੋਈ ਹਿਚਕਿਚਾਹਟ ਨਹੀਂ, ਪੇਸ਼ ਹੋ ਗਿਆ।
ਮਹਾਰਾਜਾ ਰਣਜੀਤ ਸਿੰਘ।
ਹਾਂ, ਕਿਉਂਕਿ ਉਹਦੇ ਮਗਰ ਰਣਜੀਤ ਸਿੰਘ ਆਪਣੇ ਆਪ ਤਾਂ ਕੋਈ ਤਾਕਤ ਨਹੀਂ ਸੀ ਨਾ। ਉਹਦੇ ਮਗਰ ਪੰਥ ਤਾਕਤ ਸੀ।
ਪੰਥ ਦੀ ਤਾਕਤ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ।
ਰਾਜ ਦੇ ਵਿੱਚ ਪੰਥ ਦੀ ਤਾਕਤ ਸੀ। ਜੀ। ਹਰ ਬੰਦਾ ਉਹਦੇ ਨਾਲ ਖੜ੍ਹਾ ਸੀ। ਜੀ। ਔਰ ਉਹਨਾਂ ਨੇ ਹੀ ਵੇਖੋ ਕਾਬਲ ਕੰਧਾਰ ਤੱਕ ਜਿੱਤਿਆ। ਜੀ। ਹਾਲਾਂਕਿ ਲੁਧਿਆਣਾ ਅੰਗਰੇਜ਼ ਨੇ ਸੰਧੀ ਕਰਕੇ ਤੇ ਲੁਧਿਆਣੇ ਵੀ ਨਹੀਂ ਤਾਂ ਆ ਹੀ ਨਹੀਂ ਸਕਿਆ। ਜੀ। ਆਹ ਲੁਧਿਆਣਾ ਅੰਗਰੇਜ਼ ਦੇ ਥੱਲੇ ਸੀ, ਜੀ। ਈਸਟ ਇੰਡੀਆ ਕੰਪਨੀ ਦੇ ਥੱਲੇ ਸੀ। ਜੀ। ਆਹ ਜਿਹੜੇ ਪੰਜ ਚਾਰ ਸਟੇਟਾਂ ਨੇ, ਪਟਿਆਲਾ, ਨਾਭਾ, ਜੀਂਦ, ਆਹ ਫਰੀਦਕੋਟ ਪਹਾੜਾ ਸਿੰਘ ਸੀ ਯਾਰ ਫਰੰਗੀਆਂ ਦਾ। ਜੀ। ਇਹ ਸਾਰੇ ਸਿੱਧੂ ਬਰਾੜਾਂ ਦੀਆਂ ਸਟੇਟਾਂ ਸਨ ਔਰ ਅੰਗਰੇਜ਼ਾਂ ਦੇ ਨਾਲ ਸੀ। ਜੀ। ਰਣਜੀਤ ਸਿੰਘ ਨਾਲ ਇਹਨਾਂ ਦਾ ਕੋਈ ਮੋਹ ਨਹੀਂ ਸੀ। ਜੀ। ਕੋਈ ਹਮਦਰਦੀ ਨਹੀਂ ਸੀ, ਕੋਈ ਕਦਰ ਨਹੀਂ ਸੀ, ਕੋਈ ਸਮਝੌਤਾ ਨਹੀਂ ਸੀ, ਕੋਈ ਕਾਰੋਬਾਰ ਨਹੀਂ ਸੀ, ਕੋਈ ਰਿਸ਼ਤੇਦਾਰ ਨਹੀਂ ਸੀ। ਜੀ। ਦੇਖੋ ਤਮਾਸ਼ਾ। ਜੀ। ਹਾਲਾਂਕਿ ਰਣਜੀਤ ਸਿੰਘ ਦੀ ਮਾਂ, ਸੰਗਰੂਰ ਕੋਲੇ ਪਿੰਡ ਹੈ ਬਡਰੁੱਖਾਂ।
ਬਡਰੁੱਖਾਂ ਹੈਗਾ ਜੀ।
ਹੈ ਨਾ?
ਜੀ।
ਹਾਂ, ਉੱਥੋਂ ਦੀ ਸੀ ਵਿਚਾਰੀ।
ਜੀ।
ਹੈਂ? ਤੇ ਉਹਨੂੰ ਮਾਈ ਮਲਵੈਣ ਕਹਿ ਕੇ ਬੁਲਾਉਂਦੇ ਹੁੰਦੇ ਸੀ।
ਮਹਾਰਾਜਾ ਰਣਜੀਤ ਸਿੰਘ ਦੀ ਮਾਤਾ
ਨੂੰ। ਠੀਕ ਹੈ, ਮਾਤਾ ਤਾਂ ਕਿਹਾ ਜਾਂਦਾ ਨਾ। ਜੀ। ਮਾਈ ਮਲਵੈਣ। ਜੀ। ਹੈਂ? ਤੇ ਪਰ ਆਹ ਅੱਧਾ ਪੰਜਾਬ, ਜੀ, ਜਿਹੜਾ ਈਸਟ ਇੰਡੀਆ ਕੰਪਨੀ ਦੇ ਅਧੀਨ ਸੀ। ਜੀ। ਤੇ ਦੂਸਰਾ ਇੱਧਰਲੇ ਪਾਸੇ ਵਾਲਾ ਪੰਜਾਬ, ਜੀ, ਲਾਹੌਰ ਵਾਲਾ ਪੰਜਾਬ, ਜੀ, ਆਹ ਫਿਲੌਰ ਤੋਂ ਲੈ ਕੇ ਕਾਬਲ ਕੰਧਾਰ ਤੱਕ, ਜੀ, ਰਣਜੀਤ ਸਿੰਘ ਦਾ ਆਪਣੇ ਰਾਜ ਕਾਇਮ ਹੋ ਗਿਆ ਸੀ। ਜੀ। ਰਾਜ ਬੜਾ ਸਥਾਪਿਤ ਸੀ। ਜੀ। ਅਮਨ ਸ਼ਾਂਤੀ ਸੀ। ਫਿਰ ਵੀ ਪੰਥ ਦੀਆਂ ਜਿਹੜੀਆਂ ਮਰਿਆਦਾਵਾਂ ਸੀ ਨਾ, ਰਹੁ ਰੀਤਾਂ ਸੀ, ਉਹਦੀ ਅਵਗਣਾ ਜਿਹੜੀ ਅਵਗਿਆ ਨਹੀਂ, ਉਹ ਕਹਿੰਦੇ ਠੀਕ ਹੈ, ਜੋ ਪੰਥ ਦੀ ਸਜ਼ਾ, ਪੇਸ਼ ਹੋ ਗਿਆ।
ਰਹੁ ਰੀਤਾਂ ਸੀਗੀਆਂ। ਮਤਲਬ ਅਕਾਲ ਤਖਤ ਨੂੰ ਮਹਾਰਾਜਾ ਨੇ ਇੰਨਾ ਤਾਕਤਵਰ ਹੋਣ ਦੇ ਅੱਖਾਂ ਨਹੀਂ ਦਿਖਾਈਆਂ, ਜਿੱਦਾਂ ਅੱਜ ਦੇ ਲੀਡਰ ਦਿਖਾਉਂਦੇ।
ਨਹੀਂ, ਨਹੀਂ, ਹੁਣ ਸਮਾਂ ਬਦਲ ਗਿਆ।
ਜੀ।
ਉਦੋਂ ਉਹਦੇ ਮਗਰ ਰੂਹਾਨੀਅਤ ਬਹੁਤ ਜ਼ੋਰ ਦੀ ਸੀ।
ਜੀ।
ਅੱਜ ਅਕਾਲ ਤਖਤ ਦੇ ਉੱਤੇ ਹੁਣ ਰੂਹਾਨੀਅਤ ਕਿੰਨੇ ਜ਼ੋਰ ਦੀ ਹੈ, ਰੌਲਾ ਤਾਂ ਇਹ ਪੈਂਦਾ ਵੀ ਉਹਨੂੰ ਇੱਕ ਤਾਂ ਸਿਸਟਮ ਬਦਲ ਗਿਆ।
ਜੀ।
ਹੁਣ ਅਕਾਲ ਤਖਤ ਤੇ ਕਬਜ਼ਾ ਕੌਣ ਕਰਦਾ? ਜਿਹਨੂੰ ਵੋਟਾਂ ਅਸੀਂ ਪਾਉਂਦੇ ਆਂ।
ਜੀ।
ਤੇ ਵੋਟਾਂ ਅਸੀਂ ਸਿੱਖ ਪਾਉਂਦੇ ਆਂ।
ਜੀ।
ਤੇ ਸਿੱਖ ਜਿਹੜੇ ਆਮ ਤੌਰ ਤੇ ਜਦੋਂ ਵੋਟਾਂ ਪਾਉਂਦੇ, ਅਸੀਂ ਸ਼ਰਾਬ ਵੀ ਪੀ ਜਾਂਦੇ ਆਂ ਤੇ ਕਈ ਵਾਰੀ ਅਸੀਂ ਪੈਸੇ ਵੀ ਲੈ ਜਾਂਦੇ ਆਂ। ਲੈਂਦੇ ਆਂ ਨਾ? ਜੇ ਆਪਾਂ ਸ਼ਰਾਬ ਪੀ ਕੇ ਤੇ ਪੈਸੇ ਲੈ ਕੇ ਵੋਟਾਂ ਪਾਉਣੀਆਂ, ਜੀ, ਭਾਵੇਂ ਲੋਕ ਰਾਜ ਦੇ ਵਾਸਤੇ ਪਾ ਦਿਓ, ਭਾਵੇਂ ਕਮੇਟੀ ਵਾਸਤੇ ਪਾ ਦਿਓ, ਪਤਨ ਤਾਂ ਭਾਈ ਆਊਗਾ। ਪਤਨ ਨੂੰ ਫਿਰ ਕਿਹੜਾ ਰੋਕੂਗਾ? ਜਿਹਨੂੰ ਵੋਟਾਂ ਵੱਧ ਪੈ ਗਈਆਂ, ਉਹਦੀ ਕਮੇਟੀ ਹੈ ਤੇ ਉਸੇ ਦਾ ਹੀ ਬੰਦਾ ਅਕਾਲ ਤਖਤ ਤੇ ਬੈਠਾ।
ਪਰ ਲੀਡਰਾਂ ਤੋਂ ਪਹਿਲਾਂ ਸਾਡਾ ਆਪਣਾ ਕਿਰਦਾਰ ਜਿਹੜਾ ਉਹ ਡਗਮਗਾ
ਹੈ। ਆਪਣਾ ਕਿਰਦਾਰ ਉੱਚਾ ਸੁੱਚਾ ਹੋਣਾ ਚਾਹੀਦਾ। ਅਸੀਂ ਗੁਰੂ ਨੂੰ ਸਾਹਮਣੇ ਮੱਥ ਕੇ ਵੋਟ ਪਾਈਏ ਵੀ ਅਸੀਂ ਤਾਂ ਸੱਚੀ ਗੱਲ ਕਰਨੀ ਹੈ। ਜੀ। ਫੇਰ ਕਿਹੜਾ ਬੰਦਾ ਅਕਾਲ ਤਖਤ ਦੀ ਅਵਗਿਆ ਕਰ ਜੂ? ਕੋਈ ਨਹੀਂ ਕਰਦਾ।
ਜੀ।
ਲੋਕੀ ਦੂਰੋਂ ਖੜ੍ਹੇ ਸਲਾਮਾਂ ਕਰਦੇ ਨੇ।
ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਰਾਜ 15-20 ਸਾਲ ਭੋਗਿਆ, ਚਾਹੇ ਉਹ ਬਾਗੀ ਆ ਤੇ ਚਾਹੇ ਦਾਗੀ ਆ, ਇਹ ਰੌਲਾ ਪਾ ਰਹੇ ਕਿ ਸੁਖਬੀਰ ਸਿੰਘ ਬਾਦਲ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ।
ਕਿਹੜੀ ਮਿਸਾਲੀ? ਪਤਾ ਤਾਂ ਲੱਗੇ ਆਖਦੇ ਕਿ ਉਹਦੀਆਂ ਲੱਤਾਂ ਆਖਦੇ ਤੇ ਮੋਢਿਆਂ ਨਾਲ ਬੰਨ੍ਹ ਦਿਓਗੇ।
ਜੀ।
ਠੀਕ ਨਹੀਂ? ਉਹ ਵੀ ਕਹਾ ਕੇ ਵੀ ਜਿਹੜੀਆਂ ਜਾਣੇ ਅਣਜਾਣੇ ਜੇ ਗਲਤੀਆਂ ਹੋਈਆਂ, ਭੁੱਲਾਂ, ਖਾਸ ਤੌਰ ਤੇ ਵੀ ਮੈਂ ਮਾਫੀ ਮੰਗਦਾ, ਧੰਨ ਭਾਗ। ਹੁਣ ਉਹਨਾਂ ਨੇ ਕਿਹਾ ਵੀ ਇਹ ਪਤਾ ਲੱਗੇ ਅਣਜਾਣੇ ਕਿਹੜੀਆਂ
ਕਿਹੜੀਆਂ ਕੀਤੀਆਂ, ਮੰਨ ਲਿਆ। ਜਾਣ ਬੁੱਝ ਕੇ ਕਿਹੜੀਆਂ
ਜਾਣ ਕੇ ਜਿਹੜੀਆਂ ਕੀਤੀਆਂ, ਕ੍ਰਾਈਮ ਹੈ, ਕ੍ਰਾਈਮ ਵਰਗਾ ਕ੍ਰਾਈਮ ਬਣ ਜਾਂਦਾ ਹੈ। ਔਰ ਵੱਡਾ ਕੀਤਾ ਹੈ ਤੇ ਉਹ ਕਿਹੜਾ ਹੈ?
ਜੀ।
ਤੇ ਉਹਦੀ ਸਜ਼ਾ ਮਾਫੀ ਨਾਲ ਖਹਿੜਾ ਛੁੱਟਦਾ ਹੈ ਜਾਂ ਮਿਸਾਲੀ ਸਜ਼ਾ ਦੇਣ ਨਾਲ ਖਹਿੜਾ ਛੁੱਟਦਾ ਹੈ? ਗੱਲ ਤਾਂ ਇਹ ਹੈ। ਪਰ ਇਹ ਹੈ ਵੀ ਇਸ ਤਰ੍ਹਾਂ ਜਿਹੜੀਆਂ ਨਾ ਸਿਆਸੀ ਜਿਹੜੀ ਤਿੱਕੜਬਾਜ਼ੀਆਂ, ਉਹ ਨਹੀਂ ਕਰਨੀਆਂ ਚਾਹੀਦੀਆਂ ਕਿਸੇ ਨੂੰ ਵੀ, ਨਾ ਤਾਂ ਉਹਦੇ ਵਿਰੋਧੀਆਂ ਨੂੰ ਤੇ ਨਾ ਉਹਨੂੰ ਆਪ। ਇਹ ਕਿਉਂਕਿ ਬਹੁਤ ਉੱਚੀ ਸੰਸਥਾ ਹੈ।
ਜੀ।
ਇੰਨੀ ਵੀ ਅੱਜ ਦੇ ਯੁੱਗ 'ਚ ਜਿਹੜਾ ਕੋਈ ਵੱਡਾ ਗੁਨਾਹ ਨਹੀਂ ਜਿਹੜਾ ਆਪਾਂ ਕਹਿ ਦਈਏ। ਜੀ। ਕੋਈ ਅਹਿਮਦ ਸ਼ਾਹ ਅਬਦਾਲੀ ਵਾਂਗੂ ਤਾਂ ਨਹੀਂ ਪੈ ਗਏ ਕਿਸੇ ਨੂੰ। ਜੀ। ਮਿੰਨਤਾਂ ਹੀ ਕਰਦੇ ਫਿਰਦੇ ਸੀ। ਜੀ। ਅੱਜ ਵੀ ਮਿੰਨਤਾਂ ਕਰਦੇ ਫਿਰਦੇ ਆ। ਜੀ। ਆਹ ਲੋਕਾਂ ਨੇ ਪਿੱਛੇ ਸਾਰੇ ਹਰਾ ਤੇ ਕਿ ਨਹੀਂ? ਜੀ। ਕਿੱਡੀ ਵੱਡੀ ਪਾਰਟੀ ਸੀ। ਜੀ। ਪੰਜਾਬ ਚੋਂ ਤਿੰਨ ਬੰਦੇ ਜਿੱਤਣ। ਜੀ। ਲੋਕਾਂ ਦੀ ਚੇਤਨਾ ਨੇ ਹਰਾਇਆ ਨਾ।
ਜੀ। ਮਤਲਬ ਕਿ ਇਹ ਮੰਨ ਲਈਏ ਵੀ ਇਹ ਜਿਹੜਾ ਇੱਕ ਰਾਜਨੀਤਿਕ ਤੌਰ ਤੇ ਸਿਆਸੀ ਲਾਹਾ ਲੈਣ ਲਈ ਇਹਨੇ ਗੁਨਾਹ ਕੀਤੇ, ਚਾਹੇ ਉਹ ਸਿਰਸੇ ਵਾਲੇ ਦੇ ਡੇਰੇ ਤੇ ਗਏ ਨੇ।
ਜਿਹੜਾ ਸਰਸੇ ਵਾਲਾ ਡੇਰਾ ਨਾ ਬਾਈ ਜੀ, ਦੇਖੋ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ, ਮੈਂ ਸਰਸੇ ਦਾ ਰਹਿਣ ਵਾਲਾ ਜ਼ਿਲ੍ਹੇ ਦਾ। ਜੀ। ਉੱਥੇ ਦਾ ਬਹੁਤ ਵੱਡਾ ਡੇਰਾ ਹੈ। ਜੀ। ਪ੍ਰਭਾਵ ਵੀ ਬਹੁਤ ਹੈ। ਜੀ। ਇਹ ਵੀ ਨਾਲ ਹੈ। ਜੀ। ਇਹਦੇ ਮਗਰ ਇੰਨੇ ਲੋਕ ਵੋਟਾਂ ਪਾਉਂਦੇ ਨੇ ਕਿ ਅਕਾਲੀ ਦਲ ਦੇ 27-27 ਐਮਐਲਏ ਹਰਾਏ ਇਹਨਾਂ ਨੇ।
ਅੱਛਾ। ਹਾਂ। ਜਦੋਂ ਪ੍ਰਭਾਵ ਸੀ ਇਹਦਾ।
ਹੁਣ ਵੀ ਹੈ।
ਜੀ।
ਅੱਜ ਵੀ ਪ੍ਰਭਾਵ ਹੈ, ਜਦੋਂ ਮਰਜ਼ੀ ਫਰਲੋ ਤੇ ਆ ਜੇ।
ਠੀਕ ਹੈ।
ਇਹਦਾ ਪ੍ਰਭਾਵ ਨਹੀਂ ਘਟਿਆ। ਵੱਡੇ ਵੱਡੇ ਖੱਬੀ ਖਾਨ ਹਰ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ, ਰਾਜਸਥਾਨ, ਇਹਨਾਂ ਦੇ ਮੁੱਖ ਮੰਤਰੀ, ਮੰਤਰੀ, ਸੈਂਟਰ ਦੇ ਮੰਤਰੀ ਉੱਥੇ ਮੱਥਾ ਟੇਕਦੇ ਨੇ ਆ ਕੇ, ਡੰਡੌਤ ਬੰਦਨਾ ਕਰਦੇ ਨੇ। ਜੀ। ਹਾਂਜੀ, ਕਿਉਂ? ਉਹਦੇ ਕੋਲ ਵੋਟਾਂ ਹੈ। ਉਹ ਤਾਂ ਹੁਣ ਬਾਬੇ ਨੂੰ ਸਜ਼ਾ ਹੋਈ ਹੈ। ਜੀ। ਲੋਕੀ ਕਹਿੰਦੇ ਐ ਬਾਬੇ ਨੇ ਤਾਂ ਭਾਈ ਕਲਯੁਗ ਨੂੰ ਆਪਦੇ ਸਿਰ ਤੇ ਲੈ ਲਿਆ।
ਜਿਹੜੇ ਉਹਦੇ ਭਗਤ ਆ।
ਹਾਂ। ਤੇ ਜੇਲ੍ਹ 'ਚ ਬੈਠਾ ਹੈ। ਜੀ। ਜੇ ਬਾਬਾ ਕਲਯੁਗ ਨੂੰ ਆਪਦੇ ਸਿਰ ਤੇ ਨਾ ਲੈਂਦਾ ਤਾਂ ਹਾਹਾਕਾਰ ਮੱਚ ਜਾਣੀ ਸੀ। ਲਫ਼ਜ਼ ਆਹ ਬੋਲਦੇ ਨੇ, ਮੈਂ ਪਿੰਡਾਂ ਵਿੱਚ ਜਾਂਦਾ, ਮੈਂ ਸੁਣਦਾ ਅਕਸਰ।
ਮਤਲਬ ਆਪਣੀਆਂ ਕਰਤੂਤਾਂ ਦੀ ਸਜ਼ਾ ਨਹੀਂ ਭੁਗਤ ਰਿਹਾ, ਉਹਨਾਂ ਦੇ ਮੁਤਾਬਕ ਆ ਵੀ ਉਹ।
ਨਹੀਂ, ਨਹੀਂ, ਬਾਬੇ ਨੇ ਕੁਝ ਨਹੀਂ ਕੀਤਾ ਜੀ। ਜੀ। ਉਹ ਤਾਂ ਕਲਯੁਗ ਆਪਦੇ ਸਿਰ ਤੇ ਲੈ ਲਿਆ। ਹੁਣ ਦੱਸੋ ਕੀ ਕਰੋਗੇ ਤੁਸੀਂ? ਅੱਜ ਦੇ ਯੁੱਗ 'ਚ ਕਲਯੁਗ ਭਾਰਤ 'ਚ ਹੀ ਰਹਿ ਗਿਆ ਇਕੱਲਾ, ਇੰਗਲੈਂਡ 'ਚ ਤਾਂ ਜਾਂਦਾ ਨਹੀਂ। ਜੀ। ਅਮਰੀਕਾ 'ਚ ਨਹੀਂ ਜਾਂਦਾ, ਜੀ। ਰੂਸ 'ਚ ਨਹੀਂ ਜਾਂਦਾ, ਚੀਨ 'ਚ ਨਹੀਂ ਜਾਂਦਾ, ਜਦੋਂ ਆਉਂਦਾ ਸਾਲਾ ਇੱਥੇ ਹੀ ਆਉਂਦਾ। ਜੀ। ਇਹ ਕਿੱਡਾ ਭੈੜਾ ਸ਼ਬਦ ਹੈ।
ਜੀ। ਤੇ ਜੇ ਬਾਪੂ ਜੀ ਇਹ ਮੰਨ ਲਿਆ ਜਾਵੇ ਕਿ ਇਹਨਾਂ ਨੇ ਸਿਆਸਤ ਦੀ ਖਾਤਰ, ਵੋਟਾਂ ਦੀ ਰਾਜਨੀਤੀ ਲਈ ਸਭ ਕੁਝ ਕੀਤਾ। ਹਾਂ। ਰਾਜਨੀਤਿਕ ਫਾਇਦਾ ਇਹਨਾਂ ਨੂੰ ਹੋਇਆ ਨਹੀਂ, ਨੁਕਸਾਨ ਹੋ ਗਿਆ। ਲੋਕਾਂ ਨੇ ਰਾਜਨੀਤਿਕ ਇਹਨਾਂ ਨੂੰ ਸਜ਼ਾ ਦੇ ਦਿੱਤੀ, 2017 ਹਾਰ ਗਏ, 19 ਹਾਰ ਗਏ, 22 ਹਾਰ ਗਏ, ਹੁਣ ਫਿਰ 24 ਫੇਰ ਹਾਰ ਗਏ।
ਜੇ ਆਹ ਹੁਣ ਵੋਟਾਂ ਪੈ ਗਈਆਂ ਕਮੇਟੀ ਦੀਆਂ, ਜੀ। ਹੋ ਸਕਦਾ ਇਹ 'ਚ ਵੀ ਹਰਾ ਦੇਣ। ਜੀ। ਜੇ ਮੰਨ ਲਓ ਕਮੇਟੀ ਦੀਆਂ ਵੋਟਾਂ 'ਚ
ਰਾਜਨੀਤਿਕ ਸਜ਼ਾ ਇਹ ਇਦੂੰ ਵੱਡੀ ਹੋਰ ਕੀ ਹੋ ਸਕਦੀ
ਹੈ? ਹੋਰ ਕੀ ਹੋ ਸਕਦੀ ਹੈ? ਹੋਰ ਆਪਾਂ ਇਹ ਤਾਂ ਨਹੀਂ ਨਾ ਵੀ ਬੁਰਜ ਨਾਲ ਬੰਨ੍ਹੋ ਜੀ, ਹਾਂ। ਤੇ ਮੈਂ ਵੱਡਾ ਸਿਰੇ ਕੋਰੜੇ ਲਿਆਉਣਾ ਤੇ ਮੈਂ ਮਾਰਨੇ ਆ। ਹਾਂ। ਇਹ ਨਹੀਂ ਨਾ। ਹਾਂ। ਕਿਹੜੇ ਯੁੱਗ 'ਚ ਰਹਿ ਰਹੇ ਹਾਂ ਹੁਣ? ਇਹ ਪੱਥਰ ਯੁੱਗ 'ਚ ਥੋੜ੍ਹਾ ਰਹਿ ਰਹੇ ਹਾਂ, ਜਾਂ ਜਗੀਰੂ ਯੁੱਗ 'ਚ ਥੋੜ੍ਹਾ ਰਹੇ ਹਾਂ। ਅੱਜ ਲੋਕ ਰਾਜ ਹੈ। ਲੋਕ ਰਾਜ ਦੀਆਂ
ਵਿਰੋਧੀ ਤਾਂ ਕਹਿੰਦੇ ਸੁਖਬੀਰ ਬਾਦਲ ਨੂੰ ਵੀ ਉਸੇ ਪਿੱਲਰ ਨਾਲ ਬੰਨ੍ਹ ਕੇ ਤੇ ਕੋੜੇ ਮਾਰੇ।
ਪਿੱਲਰ ਨਹੀਂ ਬੰਨ੍ਹਿਆ ਜਾ ਸਕਦਾ। ਹਾਂ। ਇੰਨਾ ਵੀ ਕੀ ਗੱਲ ਹੈ, ਹਾਂ, ਵੀ ਪਿੱਲਰ ਨਾਲ ਬੰਨ੍ਹੀਆਂ ਵੀ ਤੁਸੀਂ 500 ਵਰ੍ਹੇ ਪਿੱਛੇ ਜਾ ਡਿੱਗੋ, ਵਰਤਮਾਨ ਚ ਰਹੋ। ਜੀ। ਹਾਂਜੀ, ਵਰਤਮਾਨ।
ਪਰ ਇਹ ਖੁੱਲ੍ਹੇ ਦਿਲ ਨਾਲ ਇਦਾਂ ਕਿਉਂ ਨਹੀਂ ਕਹਿੰਦੇ ਵੀ ਹਾਂ, ਸਾਤੋਂ ਆਹ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ? ਇਹ ਜਾਣੇ ਅਣਜਾਣੇ ਵਾਲਾ ਸ਼ਬਦ ਕਿਉਂ, ਅਚੇਤ ਅਚੇਤ ਕਿਉਂ ਵਰਤਦੇ
ਨਾ? ਹਾਂ। ਸਿਆਸਤਦਾਨ ਭਲਾ ਕਿਵੇਂ ਕਹਿ ਸਕਦਾ ਹੈ ਜੀ ਵੀ ਮੈਂ ਫਲਾਣੇ ਤੋਂ ਪੈਸੇ ਲਏ ਆ? ਪੈਸੇ ਸਭ ਤੋਂ ਲਏ ਹੁੰਦੇ ਆ ਨਾ। ਜੀ। ਮੈਂ ਫਲਾਣੇ ਵੇਲੇ ਵੋਟਾਂ ਮੁੱਲ ਖਰੀਦੀਆਂ। ਜੀ। ਮੈਨੂੰ ਫਲਾਣੇ ਵਪਾਰੀ ਨੇ ਪੈਸੇ ਦਿੱਤੇ ਆ। ਜੀ। ਮੈਂ ਫਲਾਣਾ ਕੰਮ ਸ਼ੁਰੂ ਕਰਾਇਆ, ਉਹ 'ਚ ਕਮਿਸ਼ਨ ਖਾਧਾ ਹੈ। ਜੀ। ਇਹ ਸਾਰਾ ਕੁਝ ਹੋ ਰਿਹਾ ਨਾ। ਜੀ। ਤੇ ਕਿਵੇਂ ਕਹਿ ਸਕਦਾ?
ਕਹਿੰਦੇ ਹੈ ਨਹੀਂ।
ਕੋਈ ਨਹੀਂ, ਜੇ ਕਿਸੇ ਨੇ ਕਿਹਾ ਦੱਸ ਦਿਓ, ਇੱਕ ਬੰਦੇ ਦਾ ਨਾਂ ਲੈ ਦਿਓ, ਇਹ ਇਕੱਲਾ ਕਿਵੇਂ ਕਹਿ ਦੂ?
ਜੀ।
ਐਂ ਕਰੋ, ਬੀਜੇਪੀ ਇਹ ਤੋਂ ਕਹਾ ਦਿਓ। ਹਾਂ।
ਕਾਂਗਰਸ ਨੇ ਕੰਮ ਕੀਤਾ, ਇਹ ਤੋਂ ਕੁਹਾ ਦਿਓ।
ਜੀ।
ਲੋਕ ਦਲ ਨੇ ਕੰਮ ਕੀਤਾ, ਇਹ ਤੋਂ ਕੁਹਾ ਦਿਓ।
ਜੀ।
ਜੇਜੇਪੀ ਨੇ ਕੰਮ ਕੀਤਾ, ਇਹ ਤੋਂ ਕੁਹਾ ਦਿਓ। ਐਸਪੀ ਨੇ ਕੰਮ ਕੀਤਾ, ਇਹ ਤੋਂ ਕੁਹਾ ਦਿਓ।
ਜੀ।
ਬੀਐਸਪੀ ਨੇ ਕੰਮ ਕੀਤਾ, ਇਹ ਤੋਂ ਕੁਹਾ ਦਿਓ। ਕੁਹਾ ਦਿਓ।
ਕੀਤਾ ਸਭ ਨੇ।
ਕੀਤਾ ਸਭ ਨੇ ਆ।
ਜੀ।
ਇੱਕੋ ਥੈਲੀ ਦੇ ਚੱਟੇ ਵੱਟੇ।
ਜੀ।
ਲੋਕ ਵੀ ਇਹਨਾਂ ਕੋਲ ਹੀ ਜਾਂਦੇ ਨੇ।
ਜੀ।
ਇਹ ਵੀ ਨਾਲ ਹੈ ਨਾ।
ਜੀ।
ਵੱਡੀ ਗੱਲ ਹੈ, ਲੋਕ ਰਾਜ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਿਰਦਾਰ ਹੈ, ਉਹ ਵੋਟਰ ਦਾ ਹੋਣਾ ਚਾਹੀਦਾ।
ਜੀ।
ਜੇ ਵੋਟਰ ਦਾ ਕਿਰਦਾਰ ਵੱਡਾ, ਫਿਰ ਕੁਝ ਵੀ ਨਹੀਂ।
ਜੀ।
ਉਲਟਾ ਵੋਟਰ ਇਹਨਾਂ ਦੇ ਪੈਰਾਂ 'ਚ ਜਾ ਕੇ ਬਹਿੰਦਾ।
ਜੀ।
ਆਹ ਤਾਂ ਮਾੜੀ ਗੱਲ ਹੈ ਨਾ।
ਤੁਹਾਡੀ ਕੀ ਸਮਝ ਕਹਿੰਦੀ ਆ, ShiromaniAkaliDal ਦਾ ਆਉਣ ਵਾਲੇ ਸਮੇਂ ਵਿੱਚ ਭਵਿੱਖ ਕੀ ਦੇਖਦੇ ਹੋ?
ਵੇਖੋ ਵੀਰਾ, ShiromaniAkaliDal ਪੰਜਾਬ ਦੀ ਇਹ ਇਲਾਕਾਈ ਪਾਰਟੀ ਹੈ।
ਜੀ।
ਪੰਜਾਬ ਦੇ ਵਿੱਚ ਇਹੋ ਜਿਹੀ ਪਾਰਟੀ ਦਾ ਹੋਣਾ ਬੜਾ ਜ਼ਰੂਰੀ ਹੈ।
ਜੀ।
ਇਹ ਵੀ ਸੁਣ ਲਓ।
ਜੀ।
ਜਦੋਂ ਪੰਜਾਬ ਦੇ ਵਿੱਚ ਇਹ ਪਾਰਟੀ ਨਹੀਂ ਜ਼ੋਰ ਤੇ ਸੀ, ਸੱਤਾ ਵਿੱਚ ਨਹੀਂ ਸੀ, ਤੇ ਦੂਜੀਆਂ ਪਾਰਟੀ ਨੇ ਪੰਜਾਬ ਦਾ ਨੁਕਸਾਨ ਬਹੁਤ ਕੀਤਾ।
ਜੀ। ਜੀ। ਜੀ।
ਖਾਸ ਤੌਰ ਤੇ ਪੰਜਾਬ ਦੇ ਪਾਣੀਆਂ ਦਾ, ਪੰਜਾਬੀ ਭਾਸ਼ਾ ਦਾ, ਪੰਜਾਬੀ ਇਲਾਕੇ ਦਾ।
ਜੀ। ਜੀ। ਜੀ।
ਤੁਸੀਂ ਹੁਣ ਤੱਕ ਚੰਡੀਗੜ੍ਹ ਨਹੀਂ ਲੈ ਸਕੇ।
ਜੀ।
ਪੰਜਾਬ ਜਦੋਂ ਬਣਿਆ, ਹਰਿਆਣਾ ਜਦੋਂ ਬਣਿਆ, ਉਦੋਂ ਬਾਅਦ ਚਾਰ ਰਾਜ ਹੋਰ ਵੀ ਬਣ ਚੁੱਕੇ ਆ ਕਿ ਨਹੀਂ?
ਜੀ।
ਬਣ ਚੁੱਕੇ ਨੇ, ਬਿਹਾਰ ਚੋਂ ਬਣ ਗਿਆ, ਮੱਧ ਪ੍ਰਦੇਸ਼ ਚੋਂ ਬਣ ਗਿਆ।
ਸਭ ਕੁਝ ਰਾਜਧਾਨੀ ਉਹਨਾਂ ਕੋਲ ਹੈਗੀ ਆਪਣੀ।
ਹਾਂਜੀ।
ਸਭ ਕੋਲ ਰਾਜਧਾਨੀ ਆਪੋ ਆਪਣੀ।
ਆਪੋ ਆਪਣੀ ਹੈ, ਇਹਨੂੰ ਕਿਉਂ ਨਹੀਂ ਦਿੱਤੀ ਗਈ? ਤੇ ਕਿਹਨੇ ਨਹੀਂ ਦਿੱਤੀ? ਅਸੀਂ ਤਾਂ ਮੰਗਣੋਂ ਵੀ ਹਟ ਗਏ। ਮੰਗ ਕੇ ਦਿਖਾ ਦੇਣ। ਐਂ ਕਰੋ, ਸ਼ਹਿਰ ਦੇ ਬੰਦੇ ਨੂੰ ਕਹਿ ਦਿਓ ਵੀ ਤੁਹਾਡੀ ਰਾਜਧਾਨੀ ਕਿਹੜੀ ਹੈ, ਮੰਗ ਲੈਣ, ਨਾਲੇ ਸਾਰੇ ਪੜ੍ਹੇ ਲਿਖੇ ਆ। ਆਪਾਂ ਲੁਧਿਆਣੇ ਸ਼ਹਿਰ 'ਚ ਬੈਠੇ ਆ।
ਜੀ।
30-35 ਲੱਖ ਦੀ ਆਬਾਦੀ ਹੈ।
ਜੀ।
ਸਾਰੇ ਆਏ ਕਹਿੰਦੇ ਵੀ ਅਸੀਂ ਬੜੇ ਪੜ੍ਹੇ ਲਿਖੇ ਆ।
ਜੀ।
ਅਨਪੜ੍ਹਾਂ ਤੇ ਆਪਾਂ ਦੋਸ਼ ਲਾ ਦਈਏ ਵੀ ਇਹਨੂੰ ਡੱਕਾ ਹੀ ਨਹੀਂ ਪਤਾ, ਇਹਨੂੰ ਤਾਂ ਸਾਰਾ ਕੁਝ ਪਤਾ ਹੈ।
ਜੀ।
ਇਹਨਾਂ ਨੂੰ ਕਹਿ ਦੇ ਵੀ ਤੁਹਾਡੀ ਰਾਜਧਾਨੀ ਕਿਹੜੀ ਹੈ।
ਜੀ।
ਇਹ ਆਖਣਗੇ ਜਿਹੜੀ ਮਰਜ਼ੀ ਹੋਵੇ। ਰਾਜਧਾਨੀ ਦੇ ਵਿੱਚ ਇੱਕ ਸਿਆਸਤਦਾਨ ਨੇ ਕਿਹਾ, ਤੁਸੀਂ ਮੈਨੂੰ ਵੋਟ ਪਾਓ, ਮੈਂ ਚੰਡੀਗੜ੍ਹ ਦਾ ਤੁਹਾਡੇ ਵਾਸਤੇ ਇੱਕ ਵਿਸ਼ੇਸ਼ ਦਰਜਾ ਦਵਾ ਦੂੰ।
ਜੀ। ਜੀ।
ਕੀ ਵਿਸ਼ੇਸ਼ ਦਰਜਾ ਕੀ ਦਵਾ ਦੇਂਗਾ?
ਜੀ।
ਮਹਾਰਾਣੀ ਮਲਕਾ ਦਾ ਰਾਜ ਆ ਜੀ ਉੱਥੇ ਜਿਹੜਾ ਵਿਸ਼ੇਸ਼ ਦਰਜਾ ਦਵਾਵੇਂਗਾ?
ਜੀ।
ਤੂੰ ਕਹਿ ਵੀ ਮੈਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਚੰਡੀਗੜ੍ਹ ਰਹਿਣ ਦਊਂਗਾ, ਚੰਡੀਗੜ੍ਹ ਨੂੰ ਰਾਜਧਾਨੀ ਬਣਾਊਂ, ਪੰਜਾਬੀ ਉੱਥੇ ਲਾਗੂ ਕਰਾਊਂ।
ਜੀ।
ਉਹ ਨਹੀਂ ਹੋਣੀ, ਉਹ ਕਰਨੀ ਨਹੀਂ।
ShiromaniAkaliDal ਦਾ ਭਵਿੱਖ ਖਤਰੇ 'ਚ ਹੈ ਕਿ ਸੁਖਬੀਰ ਸਿੰਘ ਬਾਦਲ ਪਰਿਵਾਰ ਦਾ?
ਨਹੀਂ, ਅਕਾਲੀ ਦਲ ਦਾ ਭਵਿੱਖ ਖਤਰੇ 'ਚ ਨਹੀਂ।
ਜੀ।
ਬਾਦਲ ਪਰਿਵਾਰ ਦਾ ਖਤਰੇ 'ਚ ਹੈ।
ਜੀ।
ਹਾਂ, ਕਿਉਂਕਿ ਵੋਟਾਂ ਵੇਖੋ, ਜੇ ਲੋਕਾਂ ਨੇ ਚੇਤਨ ਹੋ ਕੇ ਪਾਈਆਂ, ਫਿਰ ਲੋਕੀ ਇਹਨਾਂ ਨੂੰ ਵੋਟ ਨਹੀਂ ਪਾਉਣਗੇ। ਐਤਕੀ ਚੇਤਨ ਹੋ ਕੇ ਪਾਈਆਂ, ਵੇਖੋ ਸਾਰੇ ਹਰਾ ਤੇ ਕਿ ਨਹੀਂ? ਇਹ ਵੀ ਪੱਕੀ ਗੱਲ ਹੈ ਨਾ, ਤਿੰਨ ਬੰਦੇ ਰਹਿ ਗਏ।
ਜੀ।
ਕੀ ਇਹ ਕੱਢਣ ਪਾਉਣ, ਲੁਧਿਆਣੇ 'ਚ ਇੱਕ ਸੀਟ ਮਿਲੀ ਆ।
ਉਹ ਵੀ ਭੱਜੀ ਭੁੱਜੀ ਜਾਂਦੇ ਆ ਜੀ।
ਭੱਜੀ ਜਾਂਦੇ ਆ।
ਜੀ।
ਆ ਹੁਣ ਬੁਰਾ ਹਾਲ ਹੈ ਨਾ, ਉਹ ਆਪਣੇ ਗਿੱਦੜਬਾਹੇ।
ਜੀ।
ਉਹ ਕਿਹੜਾ ਡਿੰਪੀ ਕਿ ਕੌਣ ਹੈ?
ਹਰਦੀਪ ਸਿੰਘ ਡਿੰਪੀ।
ਡਿੰਪੀ, ਉਹਦਾ ਅਸੀਂ ਚੱਲੇ ਜੀ, ਆਪ ਪਾਰਟੀ ਜੁਆਇਨ ਕਰ ਰਿਹਾ।
ਹੈਂ?
ਇੱਥੋਂ ਸੁੱਖੀ ਹਲਕਾ ਬੰਗਾ ਤੋਂ ਵੀ ਚਲੇ ਗਏ।
ਬੰਗਾ ਤੋਂ ਵੀ ਭੱਜ ਗਏ। ਜੀ। ਇਸ ਕਰਕੇ ਨਾ ਲੋਕਾਂ ਨੇ ਤਾਂ ਪੰਥ ਨੂੰ ਪਿੱਠ ਨਹੀਂ ਦਿੱਤੀ। ਜੀ। ਇਹ ਨਾ ਦੇਣ ਵਿਚਾਰੇ। ਜੀ। ਜਿਹੜੇ ਮਾਸੂਮ ਬੰਦੇ ਹੁੰਦੇ, ਉਹ ਨਹੀਂ ਦਿੰਦੇ ਹੁੰਦੇ। ਪਰ ਇੱਕ ਗੱਲ ਜ਼ਰੂਰ ਹੈ ਵੀ ਇਹਨਾਂ ਨੂੰ ਸਿਖਾ ਤਾ ਵੀ ਤੁਸੀਂ ਖੜ੍ਹੇ ਕਿੱਥੇ ਹੋ। ਜੀ। ਅੱਗੇ ਨਾ ਮਤਲਬ ਝੂਠ ਸਤਾਨ ਕਰਕੇ ਵੋਟਾਂ ਵਾਟਾਂ ਲੈਂਦੇ ਸੀਗੇ। ਜੀ। ਇਹਦਾ ਮਤਲਬ ਇਹ ਤਾਂ ਨਹੀਂ ਕਿ ਇਹਨਾਂ ਨੇ ਪੈਸੇ ਨਹੀਂ, ਪੈਸੇ ਤਾਂ ਹੁਣ ਵੀ ਵੰਡੇ ਆ। ਜੀ। ਲੋਕ ਥੋੜ੍ਹੇ ਜਿਹੇ ਚਲਾਕ ਵੀ ਹੋ ਕੇ ਪੈਸੇ ਕਿਤੋਂ ਪੈਸੇ ਵੀ ਲੈ ਲਵਾ ਦੇ, ਵੋਟ ਆਪਣੀ ਮਰਜ਼ੀ ਨਾਲ ਵੀ ਪਾ ਦਿਓ। ਇਹ ਵੀ ਹੈ। ਜੀ। ਸਾਰਾ ਕੁਝ ਚੱਲਦਾ ਹੈ। ਲੋਕ ਰਾਜ ਦਾ ਜਿਹੜਾ ਭਾਰਤ ਦਾ ਨਾ ਇਹੋ ਜਿਹਾ ਹੈ, ਜੀ। ਇਹ ਬੜਾ ਬਹੁਮੁਖਾ ਰਾਜ ਹੈ ਇਹ। ਜੀ। ਹਾਂ, ਇਹ ਹਰ ਗੱਲ ਨੂੰ ਸਹੀ ਬਣਾ ਲੈਂਦਾ, ਸਹੀ ਗੱਲ ਨੂੰ ਗਲਤ ਪਾਸੇ ਵੀ ਲੈ ਜਾਂਦਾ ਹੈ। ਜੀ। ਪਰ ਚੇਤਨਾ ਜਿਹੜੀ ਵੱਡੀ ਹੈ ਲੋਕ ਰਾਜ ਦੀ, ਲੋਕਾਂ ਨੂੰ, ਵੋਟਰ ਨੂੰ ਜ਼ਰੂਰ ਹੋਣੀ ਚਾਹੀਦੀ ਹੈ।
ਸਿੱਖ ਸਿਆਸਤ ਦੇ ਵਿੱਚ ਖਲਾਅ ਆਉਣ ਵਾਲੇ ਸਮੇਂ 'ਚ ਕਿਹੜੀ ਧਿਰ ਭਰ ਸਕਦੀ?
ਨਵੀਂ ਧਿਰ ਆਵੇ ਕੋਈ।
ਫਿਰ ਬਣੂ ਗੱਲ?
ਬਣ ਸਕਦੀ ਹੈ, ਇਹ ਕੀ ਗੱਲ ਹੈ? ਆਪਾਂ ਸੋਚ ਸਕਦੇ ਵੀ ਪੰਜਾਬ 'ਚ ਆਮ ਪਾਰਟੀ ਐਡੀ ਜਿੱਤੂਗੀ 92 ਸੀਟਾਂ। ਜੀ। 1947 ਤੋਂ ਲੈ ਕੇ ਹੁਣ ਤੱਕ ਕਦੇ 92 ਸੀਟਾਂ ਆਈਆਂ? ਜੀ। 66 ਤੋਂ ਬਾਅਦ ਤਾਂ ਪੱਕੀ ਤਰ੍ਹਾਂ ਪੰਜਾਬ ਵੱਖਰਾ ਹੋਇਆ ਹੈ, ਉਸ ਤੋਂ ਬਾਅਦ ਆਈਆਂ? ਜੀ। 92 ਇਹਨੂੰ ਦੇਤੀਆਂ। ਨਾਲੇ ਦੱਸੋ ਇਹਨਾਂ ਨੇ ਕੰਮ ਕੀ ਕੀਤਾ ਪੰਜਾਬ ਦੇ ਲਈ? ਮੰਨ ਲਓ ਕੀ ਕੰਮ ਕੀਤਾ? ਜੀ। ਕੋਈ ਨਹਿਰ ਕੱਢਤੀ, ਕੋਈ ਪਾਣੀ ਬਚਾ ਲਿਆ, ਕੋਈ ਖੇਤੀਬਾੜੀ ਵੱਡੀ ਕਰਤੀ ਜਾਂ ਇੰਡਸਟਰੀ ਵੱਡੀ ਕਰਤੀ ਜਾਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਤੀਆਂ ਜਾਂ ਮੁਲਾਜ਼ਮ ਭਰਤੀ ਕਰ ਲਏ। ਜੀ। ਜਾਂ ਇਹਨਾਂ ਦੀ ਪੈਨਸ਼ਨ ਬਚਾਤੀ। ਜੀ। ਜਾਂ ਇਹਨਾਂ ਨੇ ਡੀਏ ਦੇਤਾ, ਕੁਝ ਵੀ ਨਹੀਂ। ਜੀ। ਪਰ ਜਦੋਂ ਵੇਖੋ ਅਕਾਲੀ ਦਲ ਸੀ, ਕਾਂਗਰਸ ਸੀ, ਜੀ। ਆਪ ਆ ਗਏ, ਵਿੱਚੇ ਬੀਜੇਪੀ ਵੀ ਚੱਲਦੀ ਆ। ਜਦੋਂ ਹੁਣ ਵੋਟਾਂ ਪੈਣ, ਲੋਕਾਂ ਨੇ ਇਹਨਾਂ ਚਾਰਾਂ ਦਾ ਮਾਂਜਾ ਫੇਰ ਦੇਣਾ ਤੇ ਪੰਜਵਾਂ ਆਪਣੇ ਆਪ ਆ ਜੂਗਾ।
ਆਜੂ।
ਹਾਂ, ਜਦੋਂ ਪੰਜਵਾਂ ਆ ਜੂਗਾ, ਉਹਨੂੰ ਪਤਾ ਲੱਗ ਜੂ ਵੀ ਇਹਨਾਂ ਨੇ ਚਾਰ ਰਗੜ ਤੇ, ਜੇ ਮੈਂ ਕੰਮ ਨਾ ਕੀਤਾ ਮੈਨੂੰ ਵੀ ਰਗੜ ਦੇਣਗੇ। ਜਦੋਂ ਵੋਟਰ ਦੀ ਚੇਤਨਾ ਤੋਂ ਸਿਆਸੀ ਪਾਰਟੀਆਂ ਡਰਨ ਲੱਗ ਗਈਆਂ, ਜੀ। ਕੰਮ ਕਰਨ ਲੱਗ ਜਾਣਗੇ।
ਜੀ। ਬਾਪੂ ਜੀ, ਸਮਾਂ ਦਿੱਤਾ, ਬਹੁਤ ਮਿਹਰਬਾਨੀ।
ਜਾਓ, ਜਾਓ।
ਸਰਦਾਰ ਬਲਕੌਰ ਸਿੰਘ ਜੀ ਦੇ ਨਾਲ ਕੀਤੀ ਹੋਈ ਗੱਲਬਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।